ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ time ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਹੈ ਜੀ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਹੈ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜੀ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ। ਅੱਜ ਦੀ ਵੀਡੀਓ ਬਹੁਤ ਵਧੀਆ, ਬਹੁਤ ਇੰਟਰਸਟਿੰਗ ਆ, ਬਹੁਤ ਵਧੀਆ ਚੀਜ਼ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਆਪਾਂ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਉਹ ਇਤਿਹਾਸ ਦੇ ਵਿੱਚੋਂ ਸ਼ੇਅਰ ਕਰਾਂਗੇ, ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਪਾਂ ਨੂੰ ਕੀ ਹੁਕਮ ਦਿੱਤਾ ਹੈ ਤੇ ਆਪਾਂ ਕੀ ਕਰਨਾ ਹੈ। ਸੋ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ। ਤੇ ਕਿਉਂਕਿ ਦੇਖੋ ਜੀ, ਮੈਨੂੰ ਮੋਸਟਲੀ ਜਿਹੜੇ ਕਮੈਂਟ ਆਉਂਦੇ ਸੀ ਵਿਊਅਰਸ ਵੱਲੋਂ, ਉਹ ਇਹੀ ਆਉਂਦੇ ਨੇ ਕਿ ਜਦੋਂ ਅਸੀਂ ਪਾਠ ਕਰਦੇ ਹਾਂ ਸਾਨੂੰ ਨੀਂਦ ਵੀ ਆਉਂਦੀ ਹੈ, ਪਾਠ ਕਰਦੇ ਵਕਤ ਜਿਹੜੀ ਸਾਡੀ ਸੁਰਤ ਆ ਕਿਤੇ ਹੋਰ ਚਲੀ ਜਾਂਦੀ ਹੈ, ਮਨ ਭਟਕਦਾ, ਯਾਨੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਮਨ ਨਹੀਂ ਲੱਗਦਾ। ਤੇ ਇਹਨਾਂ ਚੀਜ਼ਾਂ ਦਾ ਜਿਹੜਾ ਕਮੈਂਟ ਜ਼ਿਆਦਾ ਆਪਾਂ ਨੂੰ ਆਉਂਦੇ ਸੀ। ਤੇ ਨਾਲ ਹੀ ਇੱਕ ਚੀਜ਼ ਜਿਹੜੀ ਮੇਰੇ ਹਮੇਸ਼ਾ ਦਿਮਾਗ ਵਿੱਚ ਆਉਂਦੀ ਸੀ ਜਦੋਂ ਮੈਂ ਪਾਠ ਸ਼ੁਰੂ ਕੀਤਾ ਸੀ, ਇਹ ਗਰੰਟੀ ਹਰ ਇੱਕ ਦੇ ਦਿਮਾਗ ਵਿੱਚ ਆਉਂਦੀ ਹੈ ਜੀ। ਮੇਰੇ ਦਿਮਾਗ ਵਿੱਚ ਇਹ ਆਉਂਦਾ ਹੁੰਦਾ ਸੀ ਜਦੋਂ ਪਾਠ ਸ਼ੁਰੂ ਕੀਤਾ ਸੀ, ਮੇਰਾ ਵੀ ਮਨ ਭਟਕਦਾ ਹੁੰਦਾ ਸੀ ਜੀ, ਮੇਰੀ ਵੀ ਸੁਰਤ ਗੁਰੂ ਸਾਹਿਬ ਦੇ ਚਰਨਾਂ 'ਚ ਨਹੀਂ ਜੁੜਦੀ ਸੀ। ਤਾਂ ਉਦੋਂ ਮੈਨੂੰ ਇਹ ਲੱਗਣਾ ਵੀ ਮੈਂ ਪਾਠ ਤਾਂ ਕਰ ਰਹੀ ਹਾਂ, ਕੀ ਮੈਨੂੰ ਉਹਦਾ ਫਲ ਮਿਲੂਗਾ, ਕੀ ਮੇਰੀ ਇਹ ਕੋਸ਼ਿਸ਼ ਕਾਮਯਾਬ ਹੈ ਜਾਂ ਮੇਰਾ ਇਹ ਕੀਤਾ ਸਾਰਾ ਵਿਅਰਥ ਹੈ, ਕਿਉਂਕਿ ਮੇਰੀ ਸੁਰਤ ਤਾਂ ਗੁਰੂ ਸਾਹਿਬ ਦੇ ਚਰਨਾਂ 'ਚ ਜੁੜ ਨਹੀਂ ਰਹੀ, ਮੇਰਾ ਮਨ ਭਟਕ ਜਾਂਦਾ ਸੀ, ਕੋਈ ਨਾ ਕੋਈ ਗੱਲ ਦਿਮਾਗ ਵਿੱਚ ਆ ਜਾਂਦੀ ਸੀ। ਸੋ ਇਹ ਹਰ ਇੱਕ ਦੇ ਗੱਲ ਵਿੱਚ ਦਿਮਾਗ ਵਿੱਚ ਇਹ ਗੱਲ ਹੁੰਦੀ ਹੈ। ਸੋ ਇਹੀ ਚੀਜ਼ ਆਪਾਂ ਅੱਜ ਤੁਹਾਡੇ ਨਾਲ ਸਾਰੀ ਕਲੀਅਰ ਕਰਾਂਗੇ ਵੀ ਕਿੱਦਾਂ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਅਗਲੀ ਗੱਲ ਸ਼ੇਅਰ ਕਰਨ ਦੇ ਨਾਲ ਜਿਹੜੀ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਹੁਕਮ ਦਿੱਤਾ ਉਹ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਚੀਜ਼ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੂੰਗੀ ਮੈਂ। ਮੈਂ ਤੁਹਾਡੇ ਨਾਲ ਅੱਗੇ ਵੀਡੀਓ ਦੇ ਵਿੱਚ ਇਹ ਚੀਜ਼ ਸ਼ੇਅਰ ਕੀਤੀ ਹੈ ਜੀ, ਅਗਰ ਆਪਣਾ ਮਨ ਭਟਕਦਾ, ਆਪਣੀ ਸੁਰਤ ਨਹੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਲੱਗਦੀ, ਤਾਂ ਵੀ ਬਾਣੀ ਜਪੋ। ਕਿਉਂਕਿ ਦੇਖੋ ਜਦੋਂ ਸ਼ੁਰੂ ਆਪਾਂ ਹੁੰਦੇ ਹਾਂ, ਇੱਕ ਬੱਚਾ ਜਦੋਂ ਚੱਲਣਾ ਸ਼ੁਰੂ ਕਰਦਾ ਉਹ ਡਿੱਗ ਡਿੱਗ ਕੇ ਸਵਾਰ ਹੁੰਦਾ, ਇੱਕਦਮ ਤਾਂ ਚੱਲਣਾ ਨਹੀਂ ਸਿੱਖ ਜਾਂਦਾ, ਇੱਕਦਮ ਤਾਂ ਭੱਜਣਾ ਨਹੀਂ ਸਿੱਖਦਾ, ਲੇਕਿਨ ਉਹ ਬੱਚਾ ਕੋਸ਼ਿਸ਼ ਨਹੀਂ ਛੱਡਦਾ। ਜਦੋਂ ਅਸੀਂ ਬ- ਛੋਟੇ ਹੁੰਦੇ ਹਾਂ, ਬੱਚੇ ਹੁੰਦੇ ਹਾਂ, ਆਪਾਂ ਵੀ ਜਦੋਂ ਚੱਲਣਾ ਸ਼ੁਰੂ ਕੀਤਾ ਸੀ, ਆਪਾਂ ਗਿਰੇ, ਸੱਟ ਵੀ ਲੱਗੀ, ਫਿਰ ਆਪਾਂ ਦੁਬਾਰਾ ਖੜ੍ਹੇ ਹੋਏ, ਫਿਰ ਆਪਾਂ ਕੋਸ਼ਿਸ਼ ਕੀਤੀ, ਫਿਰ ਗਿਰੇ, ਫਿਰ ਸੱਟ ਲੱਗੀ, ਫਿਰ ਕੋਸ਼ਿਸ਼ ਕੀਤੀ। ਕੀ ਆਪਾਂ ਕੋਸ਼ਿਸ਼ ਕਰਨੀ ਬੰਦ ਕਰ ਦਿੱਤੀ? ਇੱਕ ਬੱਚਾ ਜਦੋਂ ਕੋਸ਼ਿਸ਼ ਕਰਨਾ ਬੰਦ ਨਹੀਂ ਕਰਦਾ, ਉਹ ਜਿੱਦ ਨਹੀਂ ਛੱਡਦਾ ਵੀ ਮੈਂ ਤੁਰਨਾ ਹੀ ਤੁਰਨਾ, ਤਾਂ ਫਿਰ ਉਹ ਇੱਕ ਨਾ ਇੱਕ ਦਿਨ ਦੇਖੋ ਭੱ ਤੁਰਨ ਵੀ ਲੱਗਦਾ ਅਤੇ ਭੱਜਣ ਵੀ ਲੱਗਦਾ।
ਠੀਕ ਉਸੇ ਤਰ੍ਹਾਂ ਸ਼ੁਰੂ ਦੇ ਵਿੱਚ ਹਰ ਇੱਕ ਕੰਮ ਦੇ ਵਿੱਚ ਆਪਾਂ ਨੂੰ ਔਕੜ ਆਉਂਦੀ ਹੈ। ਜਦੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ, ਆਪਾਂ ਨੂੰ ਸ਼ੁਰੂ ਤੋਂ ਤਾਂ ਨਹੀਂ ਪਤਾ ਹੁੰਦਾ ਵੀ ਕਿਹੜਾ ਏ ਹੈ ਤੇ ਕਿਹੜਾ ਬੀ ਹੈ, ਕਿਹੜਾ ਊੜਾ ਜਾਂ ਕਿਹੜਾ ਆੜਾ। ਉਹ ਆਪਾਂ ਕੋਸ਼ਿਸ਼ ਕਰਦੇ ਹਾਂ, ਰੋਜ਼ ਉਹਦਾ ਅਭਿਆਸ ਕਰਦੇ ਹਾਂ, ਹੈ ਨਾ, ਉਸਨੂੰ ਲਿਖ ਲਿਖ ਕੇ ਦੇਖਦੇ ਹਾਂ, ਯਾਦ ਕਰਦੇ ਹਾਂ, ਮੂੰਹ ਜ਼ਬਾਨੀ ਬੋਲਦੇ ਹਾਂ ਬੈਠ ਕੇ, ਫਿਰ ਕਿਤੇ ਆਪਾਂ ਨੂੰ ਯਾਦ ਹੁੰਦੀ ਹੈ। ਜੇ ਉਹਦੇ 'ਚ ਵੀ ਆਪਾਂ ਮਿਹਨਤ ਕਰਦੇ ਹਾਂ, ਉਹ ਵੀ ਆਪਾਂ ਨੂੰ ਪਹਿਲਾਂ ਨਹੀਂ ਆਉਂਦੀ, ਉਹ ਵੀ ਆਪਾਂ ਇੱਕ ਦਿਨ ਸ਼ੁਰੂਆਤ ਕਰਦੇ ਹਾਂ। ਠੀਕ ਉਸੇ ਤਰ੍ਹਾਂ gurbani ਜਦੋਂ ਆਪਾਂ ਜਪਣੀ ਸ਼ੁਰੂ ਕਰਦੇ ਹਾਂ, ਜੀ ਸੁਭਾਵਿਕ ਆਪਣਾ ਮਨ ਵੀ ਭਟਕੂਗਾ, ਆਪਣੀ ਸੁਰਤ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਇੰਨੀ ਨਹੀਂ ਜੁੜੂਗੀ। ਆਪਾਂ ਬਾਣੀ ਜਪ ਰਹੇ ਹੋਵਾਂਗੇ, ਦਿਮਾਗ ਆਪਣਾ ਕਿਤੇ ਹੋਰ ਫਿਰ ਰਿਹਾ ਹੁੰਦਾ, ਕਈ ਵਾਰੀ ਨੈਗੇਟਿਵ ਸੋਚ ਵੀ ਆ ਜਾਂਦੀ ਹੈ, ਸਭ ਕੁਛ ਹੋਊਗਾ, ਇਹ ਹਰ ਇੱਕ ਨਾਲ ਹੁੰਦਾ ਜੀ। ਪਰ ਆਪਾਂ ਕੋਸ਼ਿਸ਼ ਬੰਦ ਨਹੀਂ ਕਰਨੀ, ਆਪਾਂ ਪਾਠ ਕਰਨਾ ਜਿਹੜਾ ਬੰਦ ਨਹੀਂ ਕਰਨਾ। ਹਜ਼ੂਰ ਸਾਹਿਬ ਦੇ ਜਥੇਦਾਰ ਸਾਹਿਬ ਜੀ ਦਾ ਇਹ ਕਹਿਣਾ ਗਾ, ਉਹਨਾਂ ਨੇ ਸਿੱਖ ਸੰਗਤਾਂ ਨੂੰ ਜਦੋਂ ਸਪੀਚ ਦੇ ਰਹੇ ਸੀ ਉਦੋਂ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਦੇਖੋ ਫਿਰ ਵੀ ਪਾਠ ਕਰਨਾ ਬੰਦ ਨਹੀਂ ਕਰਨਾ, ਉਹਦਾ ਫਲ ਸਾਨੂੰ ਜ਼ਰੂਰ ਮਿਲੂਗਾ। ਇਹ ਨਹੀਂ ਹੈ ਵੀ ਜੇ ਅਸੀਂ ਪਾਠ ਕਰ ਰਹੇ ਹਾਂ, ਸਾਡਾ ਦਿਮਾਗ ਕਿਤੇ ਹੋਰ ਫਿਰ ਰਿਹਾ, ਸਾਡੀ ਸੁਰਤ ਨਹੀਂ ਜੁੜ ਰਹੀ, ਵੀ ਫਿਰ ਸਾਨੂੰ ਉਹਦਾ ਫਲ ਨਹੀਂ ਮਿਲਣਾ। ਹਾਂ, ਸਾਨੂੰ ਸਾਡੀ ਸੁਰਤ ਗੁਰੂ ਸਾਹਿਬ ਚਰਨਾਂ ਜੁੜਨੀ ਚਾਹੀਦੀ ਆ, ਹਾਂ ਸਾਨੂੰ ਬਾਣੀ ਵੀ ਕੰਠ ਹੋਣੀ ਚਾਹੀਦੀ ਆ, ਹਾਂ ਸਾਨੂੰ ਉਹਦੇ ਅਰਥ ਵੀ ਸਮਝ ਆਉਣੇ ਚਾਹੀਦੇ ਨੇ, ਜ਼ਰੂਰੀ ਹੈ ਜੀ। ਪਰ ਜੇ ਆਪਾਂ ਕੋਸ਼ਿਸ਼ ਸ਼ੁਰੂ ਕਰਾਂਗੇ, ਆਪਾਂ ਇੱਕ ਦਿਨ ਹੈ ਨਾ, ਫਿਰ ਹੀ ਆਪਾਂ ਅੱਗੇ ਵਧਾਂਗੇ। ਇੱਕ ਆਪਾਂ ਪੌੜੀ ਹੁੰਦੀ ਆ, ਉਹਦਾ ਪਹਿਲਾ ਸਟੈਪ, ਜੇ ਪਹਿਲਾ ਕਦਮ ਚੱਕਾਂਗੇ ਤਾਂ ਹੀ ਆਪਾਂ ਉੱਪਰ ਤੱਕ ਜਾਵਾਂਗੇ। ਜੇ ਹੁਣ ਆਪਾਂ ਇਹ ਤਾਂ ਨਹੀਂ ਹੈ ਵੀ ਪਹਿਲਾਂ ਡਾਇਰੈਕਟ ਆਪਾਂ ਉੱਪਰ ਪਹੁੰਚ ਜਾਵਾਂਗੇ ਸਿਖਰ ਵਾਲੀ ਪੌੜੀ 'ਤੇ, ਇਹ ਤਾਂ ਨਹੀਂ ਹੁੰਦਾ, ਥੱਲੇ ਤੋਂ ਹੀ ਆਪਾਂ ਸ਼ੁਰੂ ਕਰਦੇ ਹਾਂ। ਸੋ ਇਹੀ ਆਪਣੀ ਸ਼ੁਰੂਆਤ ਹੈ, ਜੇ ਅੱਜ ਨਹੀਂ ਕਰਾਂਗੇ ਤਾਂ ਕਦ ਕਰਾਂਗੇ? ਸੋ ਬਾਣੀ ਜਪਣਾ ਨਹੀਂ ਛੱਡਣਾ, ਬਾਣੀ ਜ਼ਰੂਰ ਜਪਣੀ ਹੈ, ਚਾਹੇ ਮਨ ਜਿੰਨਾ ਮਰਜ਼ੀ ਭਟਕੇ, ਜਿੰਨੀ ਮਰਜ਼ੀ ਨੀਂਦ ਆਵੇ। ਨੀਂਦ ਆਉਂਦੀ ਹੈ ਤਾਂ ਉਹਦੇ ਲਈ ਕੀ ਕਰ ਲੈਣਾ ਚਾਹੀਦਾ, ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤਾ। ਅਗਰ ਪਾਠ ਕਰਦੇ ਵਕਤ ਨੀਂਦ ਆਉਂਦੀ ਹੈ, ਉਹ ਵਾਲੀ ਵੀਡੀਓ ਜਾ ਕੇ ਜ਼ਰੂਰ ਦੇਖਿਓ ਜੀ ਤੁਸੀਂ, ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ। ਸੋ ਉਸ ਤੋਂ ਬਾਅਦ ਜੀ ਹੁਣ ਆਉਂਦੇ ਹਾਂ ਆਪਾਂ ਵੀ ਕੀ ਆਪਾਂ ਨੂੰ ਫਿਰ ਵੀ ਫਲ ਮਿਲਦਾ ਕਿ ਨਹੀਂ ਮਿਲਦਾ ਇਤਿਹਾਸ ਦੇ ਵਿੱਚੋਂ। ਗੁਰੂ ਹਰਗੋਬਿੰਦ ਮਹਾਰਾਜ ਜੀ ਸ਼ਿਕਾਰ ਖੇਡਦੇ ਹੁੰਦੇ ਸੀ, ਆਪਾਂ ਨੂੰ ਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਇਤਿਹਾਸ ਜਿਨ੍ਹਾਂ ਨੇ ਜ਼ਿਆਦਾ ਪੜ੍ਹਿਆ, ਥੋੜ੍ਹਾ ਪਤਾ ਹੈ, ਨੋਰਮਲ ਪਤਾ ਆਪਾਂ ਨੂੰ ਹੈ ਨਾ ਵੀ ਗੁਰੂ ਹਰਗੋਬਿੰਦ ਮਹਾਰਾਜ ਜੀ ਸ਼ਿਕਾਰ ਖੇਡਣ ਜਾਂਦੇ ਹੁੰਦੇ ਸੀ। ਤਾਂ ਉਹਨਾਂ ਕੋਲੇ ਦੋ ਸਿੱਖ ਆਏ, ਤਾਂ ਉਹਨਾਂ ਨੇ ਮਹਾਰਾਜ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ ਕਿ ਗੁਰੂ ਸਾਹਿਬ ਜੀ, ਜਦੋਂ ਅਸੀਂ ਪਾਠ ਕਰਦੇ ਹਾਂ ਸਾਡਾ ਮਨ ਵੀ ਭਟਕਦਾ ਅਤੇ ਸਾਨੂੰ ਬਾਣੀ ਦੇ ਜਿਹੜੇ ਅਰਥ ਆ ਉਹ ਵੀ ਨਹੀਂ ਆਉਂਦੇ, ਤਾਂ ਕੀ ਫਿਰ ਸਾਡੀ ਜਿਹੜੀ ਬਾਣੀ ਜਪੀ ਹੈ ਉਹਦਾ ਸਾਨੂੰ ਫਲ ਮਿਲੇਗਾ ਜਾਂ ਨਹੀਂ? ਜਾਂ ਫਿਰ ਬਾਣੀ ਦਾ ਫਲ ਜੇ ਆਪਾਂ ਕਹਿੰਦੇ ਹਾਂ ਮਿਲਣ ਵਾਸਤੇ ਸਾਨੂੰ ਅਰਥ ਹੋਣੇ ਜ਼ਰੂਰੀ ਨੇ ਅਤੇ ਸਾਡਾ ਜਿਹੜਾ ਮਨ ਹੈ ਗੁਰੂ ਸਾਹਿਬ ਚਰਨਾਂ ਟਿਕਣਾ ਬਹੁਤ ਜ਼ਰੂਰੀ ਹੈ, ਕੀ ਫਿਰ ਉਹਦਾ ਫਲ ਸਾਨੂੰ ਨਹੀਂ ਮਿਲੇਗਾ?
ਤਾਂ ਮਹਾਰਾਜ ਜੀ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਕੱਲ੍ਹ ਨੂੰ ਆਇਓ, ਕੱਲ੍ਹ ਨੂੰ ਤੁਹਾਡੀ ਇਸ ਗੱਲ ਦਾ ਜਵਾਬ ਦੇਵਾਂਗੇ। ਉਹ ਅਗਲੇ ਦਿਨ ਵੀ ਆ ਗਏ। ਅਗਲੇ ਦਿਨ ਆਏ ਤਾਂ ਅਗਲੇ ਦਿਨ ਵੀ ਉਹਨਾਂ ਨੂੰ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਮਿਲਿਆ ਤੇ ਉਹ ਤੀਸਰੇ ਦਿਨ ਫਿਰ ਆ ਗਏ। ਤੀਸਰੇ ਦਿਨ ਨਾ ਮਹਾਰਾਜ ਜੀ ਸ਼ਿਕਾਰ ਖੇਡਣ ਲਈ ਜਾ ਰਹੇ ਸੀ, ਤਾਂ ਉਹਨਾਂ ਨੇ ਆ ਕੇ ਫਿਰ ਕਿਹਾ ਕਿ ਗੁਰੂ ਸਾਹਿਬ ਜੀ, ਅਸੀਂ ਵੀ ਤੁਹਾਡੇ ਚਰਨਾਂ 'ਚ ਅਰਦਾਸ ਕੀਤੀ ਸੀ ਤੇ ਵੀ ਤੁਹਾਡੇ ਤੋਂ ਇਹ ਪੁੱਛਿਆ ਸੀ ਵੀ ਜੇ ਬਾਣੀ ਜਪਦੇ ਟਾਈਮ ਜਿਹੜਾ ਆਪਣਾ ਸੁਰਤ ਹੈ ਜਾਂ ਮਨ ਭਟਕਦਾ ਹੈ, ਤੁਹਾਡੇ ਚਰਨਾਂ 'ਚ ਨਹੀਂ ਲੱਗਦਾ, ਤੇ ਜੇ ਆਪਾਂ ਨੂੰ ਨੀਂਦ ਵੀ ਆਉਂਦੀ ਆ ਜਾਂ ਆਪਾਂ ਨੂੰ ਉਹਦੇ ਅਰਥ ਨਹੀਂ ਆਉਂਦੇ, ਤਾਂ ਫਿਰ ਕੀ ਸਾਨੂੰ ਉਸ ਬਾਣੀ ਦਾ ਫਲ ਫਿਰ ਵੀ ਮਿਲੇਗਾ? ਤਾਂ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ, ਮੇਰੇ ਨਾਲ ਚੱਲੋ। ਗੁਰੂ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਲਈ ਚਲੇ ਗਏ। ਉਹ ਇੱਕ ਜੰਗਲ ਦੇ ਵਿੱਚ ਗਏ। ਦੂਰ ਨਾ ਕੋਈ ਚੀਜ਼ ਚਮਕ ਰਹੀ ਸੀ ਬਹੁਤ ਜ਼ਿਆਦਾ, ਜਿਵੇਂ ਆਪਾਂ ਕਹਿੰਦੇ ਹੀਰਾ ਚਮਕਦਾ ਹੁੰਦਾ, ਬਹੁਤ ਜ਼ਿਆਦਾ ਉਹਦੀ ਤੇਜ਼ ਰੋਸ਼ਨੀ ਸੀ, ਧੁੱਪ ਦੇ ਕਾਰਨ ਬਹੁਤ ਜ਼ਿਆਦਾ ਚਮਕ ਰਹੀ ਸੀ। ਤਾਂ ਗੁਰੂ ਸਾਹਿਬ ਨੇ ਆਪਣੇ ਜਿਹੜੇ ਸਿੱਖ ਹਨਾ ਉਹਦੇ ਨਾਲ ਸੇਵਕ, ਉਹਨਾਂ ਨੂੰ ਹੁਕਮ ਦਿੱਤਾ ਕਿ ਕਹਿੰਦੇ ਜਾਓ, ਦੂਰ ਨਾ ਹੀਰਾ ਚਮਕ ਰਿਹਾ, ਜਾ ਕੇ ਉਹਨੂੰ ਚੱਕ ਕੇ ਲੈ ਕੇ ਆਓ। ਤਾਂ ਉਹ ਚਲੇ ਗਏ। ਤਾਂ ਜਦੋਂ ਉਹ ਗਏ ਤਾਂ ਉੱਥੇ ਜਾ ਕੇ ਉਹਨਾਂ ਨੇ ਕੋਲ ਦੇਖਿਆ ਤਾਂ ਉਹਨਾਂ ਨੇ ਉਹਨੂੰ ਚੱਕ ਲਿਆ। ਚੱਕ ਕੇ ਉਹ ਮੁਸਕਰਾਏ ਵੀ, ਕਹਿੰਦੇ ਗੁਰੂ ਸਾਹਿਬ ਕਹਿ ਰਹੇ ਨੇ ਵੀ ਹੀਰਾ, ਕਹਿੰਦੇ ਇਹ ਤਾਂ ਇੱਕ ਟੁੱਟਿਆ ਹੋਇਆ ਘੜਾ ਹੈ। ਠੀਕ ਹੈ ਜੀ, ਟੁੱਟਿਆ ਹੋਇਆ ਘੜਾ ਧੁੱਪ ਦੇ ਕਾਰਨ ਬਹੁਤ ਜ਼ਿਆਦਾ ਚਮਕ ਰਿਹਾ ਸੀਗਾ। ਤਾਂ ਜਦੋਂ ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਲੈ ਕੇ ਆਏ ਤਾਂ ਉਹਨਾਂ ਨੇ ਆ ਕੇ ਕਿਹਾ, ਕਹਿੰਦੇ ਮਹਾਰਾਜ ਜੀ ਵੀ ਇਹ ਤਾਂ ਇੱਕ ਮਾਮੂਲੀ ਜਿਹਾ ਘੜਾ ਹੈ ਵੀ ਟੁੱਟਿਆ ਹੋਇਆ। ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਪੁੱਛਿਆ, ਕਹਿੰਦੇ ਫਿਰ ਇਹ ਚਮਕ ਕਿਉਂ ਰਿਹਾ, ਵੀ ਇੰਨਾ ਜ਼ਿਆਦਾ ਚਮਕ ਕਿਉਂ ਰਿਹਾ, ਇੰਨੀ ਜ਼ਿਆਦਾ? ਹੁਣ ਗੁਰੂ ਸਾਹਿਬ ਤਾਂ ਦੇਖੋ ਜਾਣੀ ਜਾਣ, ਪਰ ਜਿਹੜੀ ਗੱਲ ਗੁਰੂ ਸਾਹਿਬ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਸੀ, ਇਸੇ ਕਰਕੇ ਗੁਰੂ ਸਾਹਿਬ ਉਹਨਾਂ ਨੂੰ ਸਵਾਲ ਕਰ ਰਹੇ ਸੀ, ਕਹਿੰਦੇ ਵੀ ਇਹ ਚਮਕ ਕਿਉਂ ਰਿਹਾ, ਫਿਰ ਇੰਨਾ ਜ਼ਿਆਦਾ ਅਗਰ ਇੱਕ ਮਿੱਟੀ ਦਾ ਘੜਾ ਹੈ ਤਾਂ ਫਿਰ ਇੰਨਾ ਜ਼ਿਆਦਾ ਹੀਰੇ ਦੀ ਤਰ੍ਹਾਂ ਕਿਉਂ ਚਮਕ ਰਿਹਾ? ਤਾਂ ਜਿਹੜੇ ਸਿੱਖ ਚੱਕ ਉਹਨਾਂ ਨੂੰ ਚੱਕ ਕੇ ਲੈ ਕੇ ਆਏ ਸੀ ਘੜਾ, ਤਾਂ ਉਹਨਾਂ ਵਿੱਚੋਂ ਇੱਕ ਨੇ ਜਵਾਬ ਦਿੱਤਾ ਕਿ ਗੁਰੂ ਸਾਹਿਬ ਜੀ, ਇਹ ਜਿਹੜਾ ਘੜਾ ਹੈ ਨਾ, ਇਹਦੇ ਵਿੱਚ ਲੱਸੀ ਰਿੜਕੀ ਜਾਂਦੀ ਹੋਊਗੀ। ਲੱਸੀ ਰਿੜਕਣ ਦੇ ਦੇਖੋ ਮੱਖਣ ਆਉਂਦਾ ਹੈ ਨਾ, ਮੱਖਣ ਦੀ ਥੰਧਿਆਈ ਹੁੰਦੀ ਆ। ਕਹਿੰਦੇ ਉਹ ਥੰਧਿਆਈ ਇਹਦੇ ਵਿੱਚ ਰਹਿੰਦੀ ਰਹੀ, ਰੋਜ਼ ਇਹਦੇ ਲੱਸੀ ਰਿੜਕੀ ਜਾਂਦੀ ਉਹ ਘੜਾ ਟੁੱਟ ਗਿਆ ਤੇ ਉਹ ਜਿਹੜੀ ਥੰਧਿਆਈ ਹੈ ਜਿਹੜੀ ਮੱਖਣ ਦੀ, ਉਹਦੇ ਕਰਕੇ ਜਦੋਂ ਸੂਰਜ ਦੀ ਰੋਸ਼ਨੀ ਪੈ ਰਹੀ ਸੀ, ਚਮਕ ਰਿਹਾ ਸੀ ਦੂਰੋਂ। ਠੀਕ ਹੈ ਜੀ। ਤਾਂ ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਜਿਹੜੇ ਨਾਲ ਦੋਸਤ ਲੈ ਕੇ ਆਉਂਦੇ ਸੀ, ਮਤਲਬ ਜਿਹਨੇ ਸਵਾਲ ਪੁੱਛ ਰਹੇ ਸੀ ਵੀ ਕੀ ਸਾਨੂੰ ਉਹਦਾ ਫਲ ਮਿਲਦਾ ਜਾਂ ਨਹੀਂ ਮਿਲਦਾ, ਤੇ ਗੁਰੂ ਸਾਹਿਬ ਨੇ ਉਹਨਾਂ ਵੱਲ ਤੱਕ ਕੇ ਮੁਸਕਰਾ ਕੇ ਕਿਹਾ, ਕਹਿੰਦੇ ਜਿਸ ਤਰੀਕੇ ਨਾਲ ਦੇਖੋ ਇਹ ਘੜਾ ਹੈ, ਕਹਿੰਦੇ ਇਸ ਘੜੇ ਦੇ ਵਿੱਚ ਲੱਸੀ ਰਿੜਕੀ ਜਾਂਦੀ ਸੀ, ਉਸ ਮੱਖਣ ਦੀ ਥੰਧਿਆਈ ਇਸ ਘੜੇ ਦੇ ਨਾਲ ਰਹਿ ਗਈ। ਚਾਹੇ ਮੱਖਣ ਆਪਾਂ ਉਤਾਰ ਲੈਂਦੇ ਹਾਂ, ਪੂਰਾ ਚੰਗੀ ਤਰ੍ਹਾਂ ਉਤਾਰਦੇ ਹਾਂ ਨਾ ਆਪਾਂ, ਫਿਰ ਵੀ ਉਹਦੀ ਥੰਧਿਆਈ ਜਿਹੜੀ ਉਹ ਘੜੇ ਦੇ ਨਾਲ ਰਹਿ ਗਈ ਤੇ ਉਹ ਘੜਿਆ ਘੜੇ ਦੇ ਨਾਲ ਰਹਿਣ ਕਰਕੇ ਦੇਖੋ ਇਹ ਧੁੱਪ ਦੇ ਵਿੱਚ ਕਿਵੇਂ ਚਮਕ ਰਿਹਾ।
ਠੀਕ ਇਸੇ ਤਰੀਕੇ ਨਾਲ ਗੁਰੂ ਸਾਹਿਬ ਜੀ ਕਹਿੰਦੇ, ਅਗਰ ਤੁਹਾਨੂੰ ਬਾਣੀ ਦੇ ਅਰਥ ਨਹੀਂ ਵੀ ਆਉਂਦੇ, ਤੁਹਾਡਾ ਮਨ ਵੀ ਭਟਕਦਾ ਹੈ, ਤੁਸੀਂ ਪਾਠ ਕਰ ਰਹੇ ਹੋ, ਫਿਰ ਵੀ ਤੁਹਾਨੂੰ ਉਹਦਾ ਫਲ ਜ਼ਰੂਰ ਮਿਲੂਗਾ। ਕਿਉਂਕਿ ਦੇਖੋ, ਜਿਸ ਤਰੀਕੇ ਨਾਲ ਉਹ ਮੱਖਣ ਘੜੇ ਦੇ ਉੱਤੇ ਆਪਣੀ ਛਾਪ ਛੱਡ ਗਿਆ, ਠੀਕ ਉਸੇ ਤਰ੍ਹਾਂ ਬਾਣੀ ਵੀ ਆਪਣੇ ਤੇ ਛਾਪ ਛੱਡਦੀ ਹੈ। ਹਾਂ, ਸਾਨੂੰ ਬਾਣੀ ਦੇ ਅਰਥ ਆਉਣੇ ਜ਼ਰੂਰੀ ਨੇ। ਗੁਰੂ ਸਾਹਿਬ ਨੇ ਨਾਲ ਇਹ ਵੀ ਫਰਮਾਇਆ ਵੀ ਆਪਾਂ ਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਆਪਣਾ ਮਨ ਜੁੜਨਾ ਵੀ ਬਹੁਤ ਜ਼ਰੂਰੀ ਆ, ਲੇਕਿਨ ਤੁਸੀਂ ਆਪਣਾ ਅਭਿਆਸ ਜਾਰੀ ਰੱਖੋ ਤੇ ਇੱਕ ਨਾ ਇੱਕ ਦਿਨ ਗੁਰੂ ਸਾਹਿਬ ਦੀ ਨਜ਼ਰ ਹੋਏਗੀ ਤੁਹਾਡੇ ਤੇ, ਤੇ ਤੁਹਾਡਾ ਸੁਰਤ ਵੀ ਜਿਹੜੀ ਗੁਰੂ ਸਾਹਿਬ ਚਰਨਾਂ 'ਚ ਜੁੜਨੀ ਸ਼ੁਰੂ ਹੋ ਜਾਊ, ਤੇ ਨਾਲ ਨਾਲ ਆਪਣਾ ਜਿਹੜਾ ਬਾਣੀ ਦੇ ਅਰਥ ਹੈ ਉਹ ਵੀ ਸਮਝਣੇ ਸ਼ੁਰੂ ਕਰੋ ਤੁਸੀਂ। ਠੀਕ ਹੈ ਜੀ। ਇਹ ਸੀ ਜਿਹੜੀ ਮੈਂ ਤਾਂ ਮੈਨੂੰ ਲੱਗਿਆ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਦੇਖੋ ਇਹੀ ਉਹ ਚੀਜ਼ਾਂ ਨੇ ਜਿਹੜੀਆਂ ਮੈਂ ਹਮੇਸ਼ਾ ਇਤਿਹਾਸ ਦੇ ਵਿੱਚੋਂ ਪੜ੍ਹ ਪੜ੍ਹ ਕੇ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਮੈਂ ਇਹ ਨਹੀਂ ਕਹੂੰਗੀ ਕਿ ਮੈਂ ਬਹੁਤ ਵੱਡੀ ਹੈ ਨਾ, ਜਾਂ ਆਪਾਂ ਕਹਿੰਦੇ ਹਾਂ ਵੀ ਬਹੁਤ ਜ਼ਿਆਦਾ ਨੌਲੇਜ ਆ ਮੈਨੂੰ। ਦੇਖੋ, ਜਿੰਨੀ ਕੁ ਆਪਾਂ ਨੂੰ ਨੌਲੇਜ ਚਾਹੀਦੀ ਆ ਜਾਂ ਜਿਹੜੇ ਆਪਾਂ ਨੂੰ ਸਵਾਲ ਹੁੰਦੇ ਆ, ਉਹ gurbani ਦੇ ਵਿੱਚ ਹਰ ਇੱਕ ਸਵਾਲ ਦਾ ਜਵਾਬ ਹੁੰਦਾ। gurbani ਦੇ ਵਿੱਚ ਦੇਖੋ ਜੀ ਇਹ ਸਾਰਾ ਕੁਛ ਦੱਸਿਆ ਹੋਇਆ ਵੀ ਆਪਣਾ ਪਹਿਰਾਵਾ ਕਿੱਦਾਂ ਦਾ ਹੋਣਾ ਚਾਹੀਦਾ, ਸਾਡੀ ਸੋਚ ਕਿੱਦਾਂ ਦੀ ਹੋਣੀ ਚਾਹੀਦੀ ਹੈ, ਮਾਂ-ਬਾਪ ਕਿੱਦਾਂ ਦੇ ਹੋਣੇ ਚਾਹੀਦੇ ਨੇ, ਬੱਚਾ ਕਿੱਦਾਂ ਦਾ ਹੋਣਾ ਚਾਹੀਦਾ, ਇੱਕ ਸਿੱਖ ਕੀ ਹੁੰਦਾ, ਗੁਰਸਿੱਖ ਕੀ ਹੁੰਦਾ, ਮਨਮੁਖ ਕੀ ਹੁੰਦਾ, ਗੁਰਮੁਖ ਕੀ ਹੁੰਦਾ। ਸੋ ਹਰ ਇੱਕ ਚੀਜ਼ ਦਾ ਜਵਾਬ ਹੈ gurbani ਦੇ ਵਿੱਚ, ਸਾਨੂੰ ਹਰ ਇੱਕ ਗੱਲ ਦਾ ਜਵਾਬ ਮਿਲਦਾ। ਸੋ ਤਾਂ ਕਰਕੇ ਸਾਨੂੰ ਜਿਹੜੀ ਬਾਣੀ ਉਹ ਜਪਣੀ ਨਹੀਂ ਛੱਡਣੀ ਚਾਹੀਦੀ, ਸਿਰਫ ਇਸ ਕਰਕੇ ਕਿ ਸਾਡੀ ਸੁਰਤ ਨਹੀਂ ਜੁੜ ਰਹੀ, ਸਾਡਾ ਮਨ ਨਹੀਂ ਜੁੜ ਰਿਹਾ, ਸਾਨੂੰ ਨੀਂਦ ਆ ਰਹੀ ਹੈ। ਨੀਂਦ ਆ ਰਹੀ ਉਹਦੇ ਲਈ ਮੈਂ ਵੀਡੀਓ ਪਹਿਲਾਂ ਬਣਾਈ ਹੋਈ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ। ਜੇ ਤੁਹਾਡੀ ਸੁਰਤ ਨਹੀਂ ਜੁੜਦੀ ਤਾਂ ਵੀ ਤੁਸੀਂ ਬਾਣੀ ਜਪੋ, ਬਾਣੀ ਜਪਣਾ ਬੰਦ ਨਾ ਕਰੋ। ਬਾਣੀ ਜਪਣ ਦਾ ਇੱਕ ਤਰੀਕਾ, ਬਾਣੀ ਜਪੋ ਸਹਿਜੇ ਸਹਿਜੇ, ਬੜੇ ਪਿਆਰ ਨਾਲ, ਆਰਾਮ ਨਾਲ। ਚਾਹੇ ਤੁਸੀਂ ਦਸ ਮਿੰਟ ਬਾਣੀ ਜਪ ਲਓ, ਜ਼ਰੂਰੀ ਨਹੀਂ ਹੈ ਕਿ ਅੱਧਾ ਘੰਟਾ ਹੀ ਜਪਣੀ ਹੈ ਜਾਂ ਘੰਟਾ ਜਪਣੀ ਹੈ। ਜਦੋਂ ਮਹਾਰਾਜ ਦੀ ਕਿਰਪਾ ਹੋਈ ਸੋਥੋਂ ਮਹਾਰਾਜ ਨੇ ਘੰਟੇ, ਦੋ ਘੰਟੇ, ਤਿੰਨ ਘੰਟੇ ਦੀ ਸੇਵਾ ਵੀ ਲੈ ਲੈਣੀ ਹੈ। ਸੋ ਸਟਾਰਟਿੰਗ ਜਿਹੜੀ ਆ ਬੜੇ ਪਿਆਰ ਨਾਲ, ਸਰਧਾ ਭਾਵਨਾ ਨਾਲ ਗੁਰੂ ਸਾਹਿਬ ਦੇ ਚਰਨਾਂ 'ਚ ਬਾਣੀ ਜਪ ਕੇ ਅਰਦਾਸ ਜ਼ਰੂਰ ਕਰਿਆ ਕਰੋ। ਅਰਦਾਸ ਕਰਨ ਦੇ ਨਾਲ ਬਹੁਤ ਫਰਕ ਪੈਂਦਾ ਜੀ। ਅਰਦਾਸ ਦੇਖੋ, ਅਰਦਾਸ ਕੌਣ ਕਰਦਾ ਮਹਾਰਾਜ ਦੇ ਚਰਨਾਂ 'ਚ? ਮੰਗਦਾ ਕੌਣ ਹੈ? ਜੋ ਮੰਗਤਾ ਹੁੰਦਾ। ਤਾਂ ਆਪਾਂ ਗੁਰੂ ਸਾਹਿਬ ਦੇ ਦਰ ਦੇ ਮੰਗਤੇ ਹੀ ਹਾਂ। ਸੋ ਆਪਾਂ ਆਪਦੇ ਗੁਰੂ ਪਿਤਾ ਤੋਂ ਮੰਗਣਾ, ਗੁਰੂ ਸਾਹਿਬ ਤੋਂ ਮੰਗਣਾ, ਉਹਦੇ ਵਿੱਚ ਆਪਾਂ ਨੂੰ ਕੋਈ ਸ਼ਰਮ ਨਹੀਂ ਆਉਣੀ ਚਾਹੀਦੀ। ਸੋ ਅਰਦਾਸ ਜ਼ਰੂਰ ਕਰਨੀ ਚਾਹੀਦੀ ਆ। ਤੇ ਕਿਉਂਕਿ ਦੇਖੋ, ਜਿਹਦੇ ਕੋਲ ਸਭ ਕੁਛ ਹੁੰਦਾ, ਜਿਹਨੂੰ ਐਂ ਹੁੰਦਾ ਮੈਂ ਤਾਂ ਬਹੁਤ ਧਨੀ ਆ, ਮੈਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ, ਅਰਦਾਸ ਉਹ ਨਹੀਂ ਕਰਦਾ। ਜਿਹੜਾ ਨੀਵਾਂ ਹੁੰਦਾ, ਜਿਹਨੇ ਜਿਹਨੂੰ ਐਂ ਹੁੰਦਾ ਮੇਰੇ ਕੋਲ ਕੁਛ ਹੈ ਨਹੀਂ, ਮਹਾਰਾਜ ਵੀ ਮੈਨੂੰ ਸਭ ਦੇਣਗੇ ਸਭ ਕੁਛ, ਉਹ ਅਰਦਾਸ ਕਰੂਗਾ ਹਮੇਸ਼ਾ, ਕਿਉਂਕਿ ਉਹ ਨੀਵਾਂ ਸਮਝਦਾ ਆਪਣੇ ਆਪ ਨੂੰ। ਤੇ ਜਿਹਨੂੰ ਇਹ ਲੱਗਦਾ ਵੀ ਮੈਨੂੰ ਤਾਂ ਕਿਸੇ ਚੀਜ਼ ਦੀ ਲੋੜ ਹੀ ਨਹੀਂ, ਮੇਰੇ ਕੋਲ ਤਾਂ ਸਭ ਕੁਛ ਹੈ, ਤੇ ਉਹ ਫਿਰ ਇੱਕ ਤਰ੍ਹਾਂ ਦਾ ਹੰਕਾਰ ਆਪਣੇ 'ਚ ਆ ਜਾਂਦਾ, ਫਿਰ ਆਪਾਂ ਉੱਥੇ ਅਰਦਾਸ ਨਹੀਂ ਕਰਦੇ। ਸੋ ਇਹਨਾਂ ਚੀਜ਼ਾਂ ਦਾ ਆਪਾਂ ਅਗਰ ਧਿਆਨ ਰੱਖੀਏ ਤਾਂ ਆਪਣੀ ਜਿਹੜੀ ਮਹਾਰਾਜ ਆਪਣੇ ਤੇ ਵੀ ਕਿਰਪਾ ਜ਼ਰੂਰ ਕਰਨਗੇ। ਸੋ ਮੇਰੀ ਕੋਸ਼ਿਸ਼ ਜਿਹੜੀ ਸਭ ਤੋਂ ਵੱਧ ਵੱਧ ਤੋਂ ਵੱਧ ਇਹ ਹੈ ਜੀ, ਆਪਾਂ ਤੁਹਾਡੇ ਨਾਲ ਕਿਰਤ ਦੀ ਵੀਡੀਓ ਵੀ ਸ਼ੇਅਰ ਕਰਦੇ ਹੁੰਦੇ ਹਾਂ, ਕੰਮ ਕਰਨ ਦੀ ਵੀ, ਤੇ ਨਾਲ ਹੀ ਆਪਾਂ gurbani ਦੀ। ਉਹਦੇ ਵਿੱਚ ਮੇਰਾ ਇੱਕ ਕੋਸ਼ਿਸ਼ ਹੈ ਕਿ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਘਰ ਦੇ ਕੰਮ ਕਰਨ ਦੇ ਵਿੱਚ ਵੀ ਆਪਾਂ ਨੂੰ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ, ਕਿਉਂਕਿ ਆਪਣੇ ਕੰਮ ਕੰਮ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਆ। ਤੇ ਨਾਲ ਹੀ gurbani ਜਪਣਾ, ਜੇ ਆਪਾਂ ਇਹ ਦੋ ਚੀਜ਼ਾਂ ਅਪਣਾ ਲਈਏ ਤਾਂ ਜ਼ਿੰਦਗੀ ਵਿੱਚ ਆਪਾਂ ਕਦੇ ਫੇਲ ਨਹੀਂ ਹੋ ਸਕਦੇ। ਮੈਂ ਪਹਿਲਾਂ ਵੀ ਤੁਹਾਨੂੰ ਕਾਫੀ ਵਾਰ ਕਿਹਾ ਕਿ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਅ ਮਹਿਸੂਸ ਕੀਤੇ ਨੇ, ਬਹੁਤ ਕੁਝ ਬਦਲਿਆ ਸਾਡੀ ਜ਼ਿੰਦਗੀ ਦੇ ਵਿੱਚ, ਤੇ ਪਰਮਾਤਮਾ ਨੇ ਸਾਨੂੰ, ਆਪਾਂ ਕਹਿੰਦੇ ਨੇ ਵੀ ਜਮਾਂ ਜਮਾਂ ਜ਼ੀਰੋ ਤੋਂ ਉਠਾਉਣਾ ਸ਼ੁਰੂ ਕੀਤਾ। ਅੱਜ ਵੀ ਅਸੀਂ ਕਵਾਂਗੇ ਵੀ ਕੋਈ ਜ਼ਿਆਦਾ ਅਸੀਂ ਕਾਰੋਬਾਰ ਵੱਡਾ ਤਕੜਾ ਬਿਜ਼ਨਸ ਨਹੀਂ ਹੈ, ਪਰ ਅੱਜ ਦੇ ਟਾਈਮ 'ਚ ਉਸ ਮਹਾਰਾਜ ਦੀ ਕਿਰਪਾ ਨਾਲ ਦੋ ਟਾਈਮ ਦੀ ਰੋਟੀ ਖੁਸ਼ੀ-ਖੁਸ਼ੀ ਮਿਲਦੀ ਹੈ। ਸੋ ਇਹੀ ਸੀ ਜੀ ਅੱਜ ਦੀ ਵੀਡੀਓ ਤੁਹਾਡੇ ਨਾਲ ਹੀ ਸ਼ੇਅਰ ਕਰਨੀ ਸੀ। ਤੇ ਚਲੋ ਜੀ ਵੀਡੀਓ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।